ਸਤਿਕਾਰਯੋਗ ਤੇ ਬਹਾਦਰ ਕੰਪਿਊਟਰ ਅਧਿਆਪਕ ਸਾਥੀਓ, ਸਤਿਕਾਰਯੋਗ ਤੋਂ ਬਾਅਦ ਬਹਾਦਰ ਸ਼ਬਦ ਮੈਂ ਬੋਲਿਆ ਨਹੀਂ, ਤੁਸੀਂ ਕਮਾਇਆ ਇਹ ਬਹਾਦਰ ਸ਼ਬਦ। ਉਹ ਇਸ ਕਰਕੇ ਕਮਾਉਣ ਦੀ ਗੱਲ ਆ ਕਿ ਕੰਪਿਊਟਰ ਅਧਿਆਪਕਾਂ ਦੇ ਉੱਪਰ ਪਿਛਲੇ ਕਈ ਸਾਲਾਂ ਤੋਂ ਸਵਾਲ ਇਹ ਉੱਠ ਰਿਹਾ ਸੀ ਕਿ ਜਿਸ ਤਰੀਕੇ ਦੀ ਤੁਹਾਡੀ ਮੰਗ ਆ, ਉਸ ਤਰੀਕੇ ਦਾ ਤੁਹਾਡਾ ਲੰਬਾ ਦ੍ਰਿੜ ਇਰਾਦੇ ਵਾਲਾ ਜਿਹੜਾ ਘੋਲ ਆ, ਉਹ ਨਜ਼ਰ ਨਹੀਂ ਆ ਰਿਹਾ। ਪਰ ਇੱਕ ਸਤੰਬਰ ਦੇ ਤੁਸੀਂ ਇਹੋ ਜਿਹੇ ਬੈਠੇ, ਬਾਕੀ ਗੱਲ ਠੀਕ ਹੈ, ਚਲੋ ਉਹਨਾਂ ਨੇ ਸਾਥੀ ਨੇ ਹਿੰਡ ਦੀ ਗੱਲ ਕੀਤੀ ਆ, ਹਿੰਡ ਸਰਕਾਰਾਂ ਦੀ ਆ, ਤੁਹਾਡਾ ਤਾਂ ਦ੍ਰਿੜ ਇਰਾਦਾ, ਤੁਹਾਡੀ ਬਹਾਦਰੀ ਆ ਜਿਹੜਾ ਤੁਸੀਂ ਇੱਥੇ ਬੈਠੇ ਹੋ। ਨਹੀਂ ਤਾਂ ਰੈਗੂਲਰ ਮੁਲਾਜ਼ਮ ਜਾਂ ਕੱਚੇ ਮੁਲਾਜ਼ਮ, ਉਹਨਾਂ ਦੇ ਵਿੱਚੋਂ ਇਸ ਸਮੇਂ ਸਾਨੂੰ ਮੋਰਚਿਆਂ ਵਾਲਾ ਇਤਿਹਾਸ ਜਾਂ ਮੋਰਚਿਆਂ ਵਾਲਾ ਪਿਛਲਾ ਪਿਛੋਕੜ ਆ ਜਿਹੜਾ, ਉਹ ਨਜ਼ਰ ਨਹੀਂ ਆ ਰਿਹਾ ਦੁਬਾਰਾ ਕੋਈ ਦੁਹਰਾ ਰਿਹਾ ਹੋਵੇ। ਇਸ ਕਰਕੇ ਤੁਹਾਡੀ ਇਹ ਬਹਾਦਰੀ ਆ ਤੇ ਅੱਜ ਵੀ ਤੁਹਾਨੂੰ ਐਵੇਂ ਹੀ ਬੈਠਣਾ ਪੈਣਾ। ਇਹ ਕੋਈ ਸਵਾਲ ਨਹੀਂ ਹੈਗਾ ਕਿ ਬੈਰੀਕੇਡ ਨਾਲ ਟਕਰਾਉਣਾ ਜਾਂ ਨਾ ਟਕਰਾਉਣਾ। ਜਦੋਂ ਪੰਜ ਸਤੰਬਰ ਨੂੰ ਤੁਸੀਂ ਟਕਰਾਏ ਸੀ ਤਾਂ ਮੋਰਚਾ ਤੁਸੀਂ ਪੱਕਾ ਕਰਨਾ ਸੀ। ਅੱਜ ਜਦੋਂ ਤੁਸੀਂ ਇੱਥੇ ਬੈਠੇ ਹੋ ਤਾਂ ਜਿਹੜਾ ਉਹ ਪੰਜ ਸਤੰਬਰ ਵਾਲਾ ਟ੍ਰੇਲਰ ਆ ਨਾ, ਉਹ ਪ੍ਰਸ਼ਾਸਨ ਨੂੰ ਵੀ ਵਾਰ-ਵਾਰ ਨਜ਼ਰ ਆਉਂਦਾ। ਪਿਛਲੇ ਸਮੇਂ 'ਚ ਇੱਕ ਰੈਲੀ ਕੀਤੀ ਅਸੀਂ ਤਾਂ ਸਾਨੂੰ ਇੱਥੋਂ ਦਾ ਪ੍ਰਸ਼ਾਸਨ ਕਹਿੰਦਾ ਵੀ ਕੰਪਿਊਟਰ ਅਧਿਆਪਕਾਂ ਵਾਲੀ ਨਾ ਕਰਿਓ। ਇਹ ਵੀ ਇਹੋ ਜਿਹੀ ਕਿਹੜੀ ਮਾੜੀ ਕਰਕੇ ਤੁਹਾਡੇ ਨਾਲ? ਕਹਿੰਦੇ ਉਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਪੰਜ ਸਤੰਬਰ ਨੂੰ ਹਨੇਰੀਆਂ ਲਿਆਤੀਆਂ। ਇਸ ਕਰਕੇ ਤਾਂ ਕਹਿ ਰਹੇ ਆ ਕਿ ਕੰਪਿਊਟਰ ਅਧਿਆਪਕਾਂ ਨੇ ਬਹਾਦਰੀ ਵਾਲਾ ਖਿਤਾਬ ਆ ਜਿਹੜਾ ਇਹ ਕਮਾਇਆ ਤੇ ਕਮਾ ਕੇ ਹੁਣ ਗੱਲ ਇਹ ਆ ਕਿ ਹੁਣ ਆਪਾਂ ਜੇ ਮੋਰਚਾ ਲਾਇਆ, ਪਚਾਸੀ ਦਿਨ ਹੋ ਗਏ, ਅੱਜ ਪਚਾਸੀਵਾਂ ਦਿਨ ਸਾਂਝੇ ਅਧਿਆਪਕ ਮੋਰਚੇ ਦਾ। ਪਟਿਆਲੇ ਮੋਰਚਾ ਅਸੀਂ ਚਲਾਇਆ ਸੀ ਛਪੰਜਾ ਦਿਨ ਦਾ। ਤੁਸੀਂ ਉਹ ਰਿਕਾਰਡ ਵੀ ਤੋੜਿਆ ਤੇ ਤੁਸੀਂ ਦੱਸਿਆ ਕਿ ਕੰਪਿਊਟਰ ਅਧਿਆਪਕ ਵੀ ਲੰਬਾ ਲੜ ਸਕਦੇ ਨੇ। ਪਰ ਹੁਣ ਗੱਲ ਇਹ ਆ ਕਿ ਇਹ ਮੋਰਚਾ ਇਹ ਮੋਰਚਾ ਇਸ ਦੀ ਨਿਗਾਹ ਸਿਰਫ ਕੰਪਿਊਟਰ ਅਧਿਆਪਕਾਂ ਦੀ ਨਹੀਂ ਹੈਗੀ ਇਸ ਮੋਰਚੇ ਵੱਲ। ਇਸ ਮੋਰਚੇ ਨੂੰ ਅਧਿਆਪਕ ਲਹਿਰ ਵੀ ਦੇਖ ਰਹੀ ਆ, ਮੁਲਾਜ਼ਮ ਲਹਿਰ ਵੀ ਦੇਖ ਰਹੀ ਆ, ਕਿਸਾਨ ਮਜ਼ਦੂਰ ਵੀ ਦੇਖ ਰਹੇ ਨੇ ਕਿ ਜੇ ਕੰਪਿਊਟਰ ਅਧਿਆਪਕ ਲੰਬਾ ਬੈਠੇ ਨੇ, ਦ੍ਰਿੜ ਇਰਾਦੇ ਨਾਲ ਬੈਠੇ ਨੇ, ਹੁਣ ਇਹ ਇੱਥੋਂ ਕੁਝ ਖੱਟ ਕੇ ਖੜੇ ਹੋਣ। ਬਿਲਕੁਲ ਨਹੀਂ ਕੋਈ ਚਾਹੂਗਾ ਕਿ ਤੁਸੀਂ ਇੱਥੋਂ ਚਲੇ ਜਾਓ ਤੇ ਤੁਹਾਡੇ ਸਿਰ ਨੀਵੇਂ ਹੋਣ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਸਿਰ ਉੱਚੇ ਹੋਣ, ਤੁਸੀਂ ਇੱਥੋਂ ਕੋਈ ਪ੍ਰਾਪਤੀ ਕਰਕੇ ਫੇਰ ਉੱਠੋ, ਤਾਂ ਜੋ ਜਿਹੜੀਆਂ ਬਾਕੀ ਪ੍ਰਾਪਤੀਆਂ ਰਹਿ ਜਾਣਗੀਆਂ ਉਹਦੇ ਲਈ ਆਧਾਰ ਆ ਜਿਹੜਾ ਕੋਈ ਮੋਰਚਾ ਬਣੂਗਾ। ਯਾਦ ਕਰੋ ਕਿ ਜਦੋਂ ਅਸੀਂ ਆਪਣੇ ਇਤਿਹਾਸ ਨੂੰ ਫਰੋਲਦੇ ਹਾਂ, ਸਾਡਾ ਇਤਿਹਾਸ ਆ ਜਿਹੜਾ ਉਹ ਜਿਵੇਂ ਜਿਵੇਂ ਜ਼ਬਰ ਹੋਇਆ ਇਤਿਹਾਸ ਦੇ ਵਿੱਚ, ਤਾਂ ਉਸ ਦੇ ਵਿੱਚ ਲੜਨ ਵਾਲਿਆਂ ਦਾ ਵੀ ਇਤਿਹਾਸ ਆ।
ਇਤਿਹਾਸ ਸਿਰਫ ਔਰੰਗਜ਼ੇਬ ਦਾ ਇਤਿਹਾਸ ਨਹੀਂ ਹੈਗਾ, ਇਤਿਹਾਸ ਗੁਰੂ ਗੋਬਿੰਦ ਸਿੰਘ ਦਾ ਵੀ ਇਤਿਹਾਸ ਆ। ਗੱਲ ਇਹ ਆ ਕਿ ਜਿਹੜੀਆਂ ਇੱਥੋਂ ਗੱਲ ਹੋਈ ਕਿ ਦੋ ਜਮਾਤਾਂ ਦੀ ਲੜਾਈ ਆ, ਚੱਕਰ ਕੀ ਆ? ਕਿਉਂ ਕੰਪਿਊਟਰ ਅਧਿਆਪਕ ਨੇ ਜਿਹੜੇ ਤੁਹਾਡੇ ਧਰਨਿਆਂ ਦੇ ਵਿੱਚ ਕਿਸਾਨ ਆਉਂਦੇ ਨੇ, ਮਜ਼ਦੂਰ ਆਉਂਦੇ ਨੇ, ਅਧਿਆਪਕ ਆਉਂਦੇ ਨੇ, ਮੁਲਾਜ਼ਮ ਆਉਂਦੇ ਨੇ, ਕਿਉਂ ਤੁਹਾਡੇ ਧਰਨਿਆਂ ਦੇ ਵਿੱਚ ਕੋਈ ਕਾਰਪੋਰੇਟਾਂ ਦਾ ਨੁਮਾਇੰਦਾ ਨਹੀਂ ਆ ਜਾਂਦਾ? ਕੋਈ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਜਿਹੜੀਆਂ ਬਾਰ-ਬਾਰ ਇੱਥੇ ਸੱਤਾ ਦੇ ਵਿੱਚ ਰਹੀਆਂ ਨੇ, ਅਕਾਲੀ, ਕਾਂਗਰਸੀ, ਬੀਜੇਪੀ ਜਾਂ ਹੁਣ ਝਾੜੂ ਵਾਲੇ, ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਆ ਜਾਂਦਾ। ਗੱਲ ਇਹ ਆ ਕਿ ਇਹ ਇਤਿਹਾਸ ਆ ਜਿਹੜਾ ਇਹ ਜਮਾਤੀ ਘੋਲਾਂ ਦਾ ਇਤਿਹਾਸ ਆ ਤੇ ਹਮੇਸ਼ਾ ਸਮਾਜ ਨੂੰ ਅੱਗੇ ਵਧਾਇਆ ਜਥੇਬੰਦ ਤਾਕਤ ਨੇ ਆ। ਜੇ ਇੱਥੇ ਗੁਲਾਮ ਰਹੇ ਤਾਂ ਗੁਲਾਮਾਂ ਦੀ ਲੁੱਟ ਦੇ ਖਿਲਾਫ ਗੁਲਾਮ ਜਥੇਬੰਦ ਹੋਏ ਤੇ ਲੜੇ, ਤਾਂ ਸਮਾਜ ਅੱਗੇ ਵਧਿਆ। ਜੇ ਇੱਥੇ ਜਗੀਰੂ ਪ੍ਰਬੰਧ ਸੀ ਰਜਵਾੜਾ ਸ਼ਾਹੀ ਦੇ ਰੂਪ ਦੇ ਵਿੱਚ, ਤਾਂ ਉਸ ਦੇ ਖਿਲਾਫ ਕਿਸਾਨਾਂ ਦੀ, ਮਜ਼ਦੂਰਾਂ ਦੀ ਲਹਿਰ ਸੀ ਜਿਹੜੀ, ਉਹ ਲੜੀ, ਤਾਂ ਇਤਿਹਾਸ ਅੱਗੇ ਵਧਿਆ। ਜੇ ਇੱਥੇ ਅੰਗਰੇਜ਼ਾਂ ਦਾ ਰਾਜ ਰਿਹਾ ਤਾਂ ਇੱਥੇ ਗਦਰੀ ਬਾਬੇ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਬਾਕੀ ਉਹਨਾਂ ਦੇ ਸਾਥੀ ਜਥੇਬੰਦ ਹੋਏ, ਜਥੇਬੰਦੀਆਂ ਬਣਾਈਆਂ, ਲੜੇ ਤੇ ਇਤਿਹਾਸ ਅੱਗੇ ਵਧਿਆ। ਤੇ ਇੱਥੇ ਜਦੋਂ ਇੱਕ ਸਾਲ ਸਵਾ ਸਾਲ ਕਿਸਾਨਾਂ ਦਾ ਅੰਦੋਲਨ ਚੱਲਿਆ ਤਾਂ ਉੱਥੇ ਕੋਈ ਆਮ ਪੇਂਡੂ ਜਾਂ ਆਮ ਸ਼ਹਿਰੀ ਜਾ ਕੇ ਨਹੀਂ ਲੜੇ, ਉੱਥੇ ਜਥੇਬੰਦ ਤਾਕਤ ਲੜੀ ਕਿਸਾਨਾਂ ਦੀ, ਲੜੀ ਤੇ ਜਿੱਤੀ। ਤੁਹਾਡੇ ਸਾਹਮਣੇ ਆ ਕਿ ਉਹ ਮੋਦੀ ਜਿਹੜਾ ਇਹ ਕਹਿੰਦਾ ਸੀ ਕਿ ਮੇਰਾ ਛਪੰਜਾ ਇੰਚ ਦਾ ਸੀਨਾ, ਜੋ ਮੈਂ ਕਹਿ ਦਿੰਦਾ ਪਿੱਛੇ ਨਹੀਂ ਮੁੜਦਾ, ਫਾਸ਼ੀਵਾਦ ਦਾ ਰਥ ਅੱਗੇ ਵਧਾ ਰਿਹਾ ਸੀ, ਤਾਂ ਉਸ ਦਾ ਰਥ ਵੀ ਜਿਹੜਾ ਪੁੱਠਾ ਗੇੜਾ ਉਹ ਜਥੇਬੰਦ ਤਾਕਤ ਨੇ ਦਿੱਤਾ। ਪਰ ਹੁਣ ਗੱਲ ਇਹ ਆ ਕਿ ਜਥੇਬੰਦ ਹੋਣਾ ਕਿਸ ਵਾਸਤੇ ਆ? ਕੀ ਸਿਰਫ ਮੰਗਾਂ ਮਸਲਿਆਂ ਲਈ ਜਥੇਬੰਦ ਹੋਵੋਗੇ? ਜੇ ਮੰਗਾਂ ਮਸਲਿਆਂ ਲਈ ਸਿਰਫ ਜਥੇਬੰਦ ਹੋਵੋਗੇ, ਹੋਊਗਾ ਇਹ ਕਿ ਤੁਸੀਂ ਇੱਕ ਮੰਗ ਪੂਰੀ ਕਰਾਓਗੇ, ਇੱਕ ਪਾਸਿਓਂ ਇੱਕ ਚੀਜ਼ ਲਾਓਗੇ, ਦੂਜੇ ਪਾਸਿਓਂ ਦੋ ਚੀਜ਼ਾਂ ਨੇ ਜਿਹੜੀਆਂ ਉਹ ਤੁਹਾਡੇ ਤੋਂ ਖੋਹ ਲਈਆਂ ਜਾਣਗੀਆਂ। ਤੁਸੀਂ ਮਨਵਾਓ ਡੀਏ ਦੀ ਮੰਗ, ਪਰ ਪੇ ਕਮਿਸ਼ਨ ਆ ਜਿਹੜਾ ਉਹ ਖੁਰਿਆ ਹੋਇਆ। ਤੁਸੀਂ ਮਨਵਾਓ ਰੈਗੂਲਰ ਦੀ ਮੰਗ, ਪਰ ਰੈਗੂਲਰ ਮੁਲਾਜ਼ਮ ਹੁੰਦਾ ਕੀ ਆ? ਰੈਗੂਲਰ ਮੁਲਾਜ਼ਮ ਉਹ ਹੁੰਦਾ ਨਾ ਜਿਹਦੇ ਤੇ ਪੁਰਾਣੀ ਪੈਨਸ਼ਨ ਲਾਗੂ ਹੁੰਦੀ ਹੋਵੇ, ਜਿਹਦੇ ਤੇ ਸਕੇਲ ਨੇ ਜਿਹੜੇ ਉਹ ਪੰਜਾਬ ਵਾਲੇ ਲਾਗੂ ਹੁੰਦੇ ਹੋਣ, ਜਿਹਦੇ ਤੇ ਡੀਏ ਆ ਜਿਹੜਾ ਡੀਏ ਉਹ ਜੋ ਸੈਂਟਰ ਉੱਪਰੋਂ ਅਨਾਉਂਸ ਕਰਦਾ ਉਹ ਲਾਗੂ ਹੁੰਦਾ ਹੋਵੇ। ਪਰ ਸਾਥੀਓ, ਰੈਗੂਲਰ ਮੁਲਾਜ਼ਮ ਵਾਲੇ ਜਿੰਨੇ ਆ ਲਾਭ ਮੈਂ ਇੱਥੇ ਬੋਲੇ ਨੇ, ਸਾਰੇ ਤਾਂ ਖੁਰ ਗਏ। ਖੁਰਨ ਦੇ ਵਿੱਚ ਪਿਛਲੀਆਂ ਸਰਕਾਰਾਂ ਵੀ ਜ਼ਿੰਮੇਵਾਰ ਤੇ ਆ ਜਿਹੜੇ ਹੁਣ ਝੂਠੇ ਇਨਕਲਾਬੀ ਆ ਗਏ, ਉਲਟ ਇਨਕਲਾਬੀ ਆ ਗਏ, ਇਹ ਵੀ ਜ਼ਿੰਮੇਵਾਰ। ਦੱਸੋ ਮੈਨੂੰ, ਤੁਸੀਂ ਡੀਏ ਦੀ ਮੰਗ ਕਰਦੇ ਹੋ, ਗਿਆਰਾਂ ਪਰਸੈਂਟ ਡੀਏ ਹਾਲੇ ਵੀ ਪੈਂਡਿੰਗ ਆ ਤੇ ਦੋ ਸੌ ਉਣੰਜਾ ਕਿਸ਼ਤਾਂ, ਦੋ ਸੌ ਉਣੰਜਾ ਮਹੀਨੇ ਦੇ ਪੈਂਡਿੰਗ ਬਕਾਏ ਡੀਏ ਦੇ ਉਹ ਹਾਲੇ ਵੀ ਪੈਂਡਿੰਗ ਨੇ। ਇਸ ਕਰਕੇ ਅਸੀਂ ਤੁਹਾਨੂੰ ਅਪੀਲ ਇਹ ਕਰਾਂਗੇ ਕਿ ਦੁਨੀਆ ਦਾ ਇਤਿਹਾਸ ਲੜਨ ਵਾਲਿਆਂ ਦਾ ਇਤਿਹਾਸ ਜ਼ਰੂਰ ਆ, ਪਰ ਜਿਹੜੇ ਸਹੀ ਦਿਸ਼ਾ 'ਚ ਲੜੇ ਉਹਨਾਂ ਨੇ ਇਤਿਹਾਸ ਬਣਾਇਆ, ਨਹੀਂ ਤਾਂ ਬਹੁਤ ਸਾਰੇ ਲੜਨ ਤੋਂ ਬਾਅਦ ਹਾਕਮਾਂ ਦੇ ਹੱਕ ਦੇ ਵਿੱਚ ਹੀ ਭੁਗਤੇ ਨੇ। ਯਾਦ ਕਰੋ, ਜਦੋਂ ਤੁਸੀਂ ਸਿੱਖ ਇਤਿਹਾਸ ਦੀ ਗੱਲ ਕਰਦੇ ਹੋ, ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬੰਦਾ ਸਿੰਘ ਬਹਾਦਰ ਦਾ ਜਿਹੜਾ ਇਤਿਹਾਸ ਜਦੋਂ ਤੁਸੀਂ ਪੜ੍ਹਦੇ ਹੋ, ਤਾਂ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਥੇ ਗੁਰੂ ਸਾਹਿਬ ਨੇ ਆਹ ਰਚਨਾ ਪਾਈ, ਠੀਕ ਹੈ, ਸਾਰੇ ਗੁਰੂ ਸਾਹਿਬਾਨਾਂ ਦਾ ਜ਼ਿਕਰ ਸੀ, ਪਰ ਸਭ ਤੋਂ ਵੱਧ ਜੇ ਕਿਸੇ ਦਾ ਲਿਖਤੀ ਉਸ ਦੇ ਵਿੱਚ ਯੋਗਦਾਨ ਆ, ਉਹ ਬਾਬੇ ਨਾਨਕ ਦਾ ਯੋਗਦਾਨ ਆ, ਜਿਸ ਨੇ ਸਭ ਤੋਂ ਪਹਿਲਾਂ ਬਿਲਕੁਲ ਲਾਈਨ ਕਲੀਅਰ ਕੀਤੀ ਕਿ ਮਲਕ ਭਾਗੋ ਤੇ ਭਾਈ ਲਾਲੋ, ਲੁੱਟਣ ਵਾਲੀ ਜਮਾਤ ਮਲਕ ਭਾਗੋ, ਲੁੱਟੇ ਜਾਣ ਵਾਲੀ ਜਮਾਤ ਭਾਈ ਲਾਲੋ। ਬਾਬੇ ਨਾਨਕ ਨੇ ਲਾਈਨ ਕਲੀਅਰ ਕੀਤੀ ਕਿ ਮੈਂ ਬਾਬਾ ਮਲਕ ਭਾਗੋਆਂ ਦਾ ਨਹੀਂ ਹੈਗਾ, ਭਾਈ ਲਾਲੋਆਂ ਦਾ। ਤਾਂ ਬਾਬੇ ਨਾਨਕ ਦੀ ਉਹ ਪਾਈ ਹੋਈ ਲੀਹ ਆ ਜਿਹੜੀ, ਉਹ ਬਾਕੀ ਗੁਰੂ ਨਾਲ ਖੜੇ, ਨਾਲ ਖੜੇ। ਤੇ ਜਦੋਂ ਔਰੰਗਜ਼ੇਬ ਦਾ ਜ਼ਿਕਰ ਆਉਂਦਾ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜ਼ਿਕਰ ਆਉਂਦਾ, ਤਾਂ ਉਹਨਾਂ ਨੇ ਵੀ ਉਸ ਸਮੇਂ ਜਿਹੜੀ ਕਿਰਤੀਆਂ ਦੀ ਲੁੱਟੀ ਜਾਣ ਵਾਲੀ ਜਮਾਤ ਸੀ, ਤਾਂ ਉਹਨਾਂ ਨੂੰ ਆਪਣੇ ਨਾਲ।